ਉਹੀ ਗੱਲ, 50,000 ਲੈਣਾ ਮੈਂ ਤਾਂ ਇੱਥੋਂ ਯਾਰ। ਹਾਂ, ਪੂਰਾ 50,000 ਲੈਣਾ ਕੈਸ਼ ਵਾਲੀ ਤਾਂ ਕੰਨ ਹੋ ਗਏ, ਕੈਸ਼ ਤਾਂ ਕਿਸੇ ਨੂੰ ਦੇਣਾ ਹੀ ਨਹੀਂ।
ਕਿੰਨੇ ਬੋਲ ਰਿਹਾ? ਕਿੰਨੇ ਬੋਲ ਰਿਹਾ? ਕਿੰਨੇ ਦੇ ਰਿਹਾ ਹੁਣ?
ਇੱਕ ਮਿੰਟ, ਤੂੰ ਫੋਨ ਕਰ ਯਾਰ।
ਨਹੀਂ ਤੇ ਜਿਹੜਾ 30 ਜਾਂ ਦੂਜਾ ਇਹ ਕਹਿੰਦੇ ਆ।
30,000 ਬਈ ਕੈਸ਼ ਦਿੱਤਾ, ਉਹ ਮਰੇ ਮੁੱਕਰੇ। ਤੂੰ ਰਿਕਾਰਡਿੰਗ ਕੱਢ ਲੈ ਬਾਈ, ਮੈਂ ਘਰੇ ਵਗ ਜੂ। ਮੈਂ ਤੇਰੇ ਨਾਲ 420 ਚ ਮੈਨੂੰ ਦਵਾ ਦੀ।
ਉਹਨਾਂ ਦਾ ਆਪਣਾ ਇਹੀ ਹੈ ਵੀ ਭਾਈ ਤੇਰੇ ਜਿਹੜੇ ਪੈਸੇ ਆ ਆਪਣੇ ਲਓ ਭਲਾ ਵਿਆਜ ਨਾਲ ਨਵੇਂ ਜਾਂ ਜਿਵੇਂ ਵੀ ਹੈਗਾ।
ਇੱਕ ਮਿੰਟ ਬਾਈ, ਐਂ ਤਾਂ ਕੰਮ ਨਾ ਕਰਾਇਆ ਕਰੋ, ਆਪਣਾ ਆਪਣਾ ਕੰਮ ਕੱਢ ਲਿਆ ਕਰੋ ਨਾ, ਸਾਰੀ ਆਨਲਾਈਨ
3 ਕਰੋੜ ਦਾ ਘਪਲਾ ਯਾਰ।
ਮੇਰਾ ਨਾਮ ਵਿਕਾਸ਼ਪਾਲ ਜੀ, ਪਿੰਡ ਮੇਰਾ ਜੈ ਸਿੰਘ ਵਾਲਾ ਜੀ।
ਤੁਹਾਡਾ ਨਾਮ ਕੀ ਹੈ? ਹਾਂ, ਮਸਲਾ ਕੀ ਹੈ?
ਕੀ ਮਸਲਾ ਹੈ ਜਿਹੜਾ ਅੱਜ ਤੁਹਾਡੇ ਨਾਲ ਰੌਲਾ?
ਮੇਰਾ ਮਸਲਾ ਆਰਸੀ ਦਾ ਜੀ। ਮੇਰੀ ਨਾ ਗੱਡੀ ਤੇ ਨੰਬਰ ਤਾਂ ਲੱਗਿਆ ਹੋਇਆ ਬਲੈਰੋ ਤੇ, ਤੇ ਬੋਲੀ ਜਾਂਦਾ ਮਰੂਤੀ ਸੁਜ਼ੂਕੀ ਤੇ।
ਹੂੰ
ਇਹ ਅਸੀਂ ਫਸਟ ਓਨਰ ਹੈਗੇ ਆ ਬਲੈਰੋ ਗੱਡੀ ਦੇ, ਨਵੀਂ ਕਢਾਈ ਸੀ 2009 ਚ ਅਸੀਂ।
ਹੂੰ
ਪਹਿਲਾਂ ਮੈਨੂੰ ਉਹਦਾ ਕੋਈ ਸਾਨੂੰ ਪਤਾ ਨਹੀਂ ਸੀਗਾ ਵੀ ਔਨ ਜਦੋਂ ਹੁਣ ਪਾਸਿੰਗ ਤੇ ਚੱਕਰ ਪਿਆ, ਮੇਰੀ ਆਰਸੀ ਸਹੀ ਸੀਗੀ, ਮੇਰੀ ਆਰਸੀ ਦੇ ਇੰਜਨ ਨੰਬਰ, ਚੈਸੀ ਨੰਬਰ ਗੱਡੀ ਨਾਲ ਮੈਚ ਹੋਈ ਜਾਂਦੇ ਆ, ਤੇ ਜਿਹੜਾ ਆਨਲਾਈਨ ਬੋਲੀ ਜਾਂਦਾ ਉਹ ਮਰੂਤੀ ਸੁਜ਼ੂਕੀ ਤੇ ਬੋਲੀ ਜਾਂਦਾ ਜੀ।
ਹੂੰ
ਤੇ ਇੱਥੇ ਇੱਕ ਆ ਅੰਗਰੇਜ਼ ਮੁੰਡਾ, ਇਹਨੇ ਮੈਨੂੰ 50 ਲੱਖ ਰੁਪਏ 'ਚ ਗੱਲ ਕਰੀ ਸੀ, 50,000 ਮੈਥੋਂ ਲੈ ਗਿਆ ਇਹ। ਤੇ ਦੂਜੇ ਮੈਨੂੰ ਕਹਿੰਦਾ ਉਦੋਂ ਜਦੋਂ ਆਪਣਾ ਗੱਡੀ ਦਾ ਕੰਮ ਹੋ ਗਿਆ ਤੂੰ ਬਈ ਉਦੋਂ ਮੈਨੂੰ ਦੇ ਜੀ। ਮੈਂ ਕਿਹਾ ਵੀ ਠੀਕ ਹੈ। ਇਹਨੇ ਮੈਨੂੰ ਆਹ ਕਾਗਜ਼ ਦੇ ਤੇ ਜੀ, ਇਹਨੇ ਮੋਡੀਫਿਕੇਸ਼ਨ ਦੇ, ਕਹਿੰਦਾ ਮੋਡੀਫਿਕੇਸ਼ਨ ਕਰਾਉਣੀ ਪਊਗੀ, ਤੇ ਇਹਨੇ ਇੱਕ ਦੋ ਸਾਈਨ ਜੇ ਕਰਾ ਕੇ ਕੁਝ ਨਹੀਂ, 50,000 ਰੁਪਈਆ ਪਾ ਕੇ ਜੇਬ 'ਚ ਇਹ ਤੁਰ ਗਿਆ।
ਹੂੰ
ਜਦੋਂ ਮੈਂ ਆਇਆ ਕਰਾਂ, ਹਾਂ ਅੱਜ ਆ ਜੀ, ਸਵੇਰੇ ਆ ਜੀ ਘਰੇ, ਤੈਨੂੰ ਆਰਸੀ। ਇਹ ਮੈਨੂੰ ਜਾਲੀ ਮੈਸੇਜ ਤੇ ਜਾਲੀ ਆਰਟੀਓ ਦੀਆਂ ਮੋਹਰਾਂ ਲਾ ਲਾ ਕੇ ਮੈਨੂੰ ਦੇਈ ਜਾਂਦਾ ਜੀ ਇੱਥੇ ਕਾਗਜ਼ ਪੱਤਰ ਵੀ ਆਹ ਪੁਲਿਸ ਨੂੰ ਦਿਖਾ ਦੀ, ਕਿਤੇ ਦਿਖਾ ਦੀ, ਇਹ ਤੇਰਾ ਵੈਲਿਡ ਹੈ, ਇੱਥੇ ਕੋਈ ਰੋਕਦਾ ਨਹੀਂ, ਤੂੰ ਮੇਰੇ ਨਾਲ ਗੱਲ ਕਰਾ ਦੀ, ਮੈਂ ਆਰਟੀਓ ਨਾਲ ਕਾਨਫਰੰਸ ਤੇ ਲੈ ਦੂੰਗਾ। ਵੀ ਮੈਂ ਇਹਨੂੰ ਆਖਿਆ, ਮੈਂ ਜੇ ਆਰਟੀਓ ਸਾਹਿਬ ਇੰਨੀ ਵਿਹਲੇ ਬੈਠੇ ਆ ਤੇ ਮੈਂ ਕਿਹਾ ਤੂੰ ਸਿੱਧਾ ਨੰਬਰ ਹੀ ਮੈਨੂੰ ਦੇ ਦੇ, ਮੈਂ ਜਦੋਂ ਮੇਰਾ ਜੀ ਕਰਿਆ ਕਰੂ ਮੈਂ ਗੱਲ ਕਰਾ ਦਿਆ ਕਰੂੰ, ਆਹ ਲਓ ਜੀ, ਜਦੋਂ ਮੈਨੂੰ ਕੋਈ ਰੋਕੂਗਾ।
ਆ ਵੀ ਸਾਰਾ ਕੁਝ ਗਲਤ ਭੇਜ ਰਹੇ ਨੇ।
ਹੁਣ ਮੈਂ ਚੰਡੀਗੜ੍ਹ ਵੀ ਜਾਣਾ, ਮੈਂ ਸਾਰੇ ਕਿਤੇ ਤੁਰਿਆ ਫਿਰਦਾ, ਵੀ ਮੈਂ ਹੁਣ ਥਾਂ ਥਾਂ ਇਹਦੀ ਗੱਲ ਕਰਾਉਂਦਾ ਫਿਰੂੰਗਾ ਜੀ।
ਹੂੰ
ਤੇ ਕੁਝ ਨਹੀਂ, ਜਦੋਂ ਅੱਜ ਪਤਾ ਕਰਿਆ, ਸਾਰਾ ਇੱਥੋਂ ਰਿਕਾਰਡ ਕਢਾਇਆ, ਉਹ ਸਾਰਾ ਕੁਝ ਜਾਲੀ ਨਿਕਲਿਆ ਜੀ।
ਹੂੰ
ਉਹ ਕੁਝ ਵੀ ਨਹੀਂ, ਉਹ ਕਹਿੰਦੇ ਤੇਰਾ ਹੋਇਆ ਹੀ ਕੁਝ ਨਹੀਂ।
ਹੂੰ
ਇਹ ਜੇਬ 'ਚ ਪੈਸੇ ਲੈ ਕੇ ਤੇ ਉਹ ਖੜਾ ਹੀ ਸਾਈਡ ਤੇ ਹੋਇਆ ਜੀ ਹੁਣ।
ਹੂੰ
ਤੇ ਕੌਣ ਸ਼ਖਸ ਹੈ ਜਿਹਨੇ ਤੁਹਾਡੇ ਤੋਂ ਪੈਸੇ ਲਏ?
ਬਲਾ ਅੰਗਰੇਜ਼ ਏਜੰਟ ਹੈ ਜੀ।
ਅੰਗਰੇਜ਼ ਸਿੰਘ ਆਹ ਖੜਾ ਹੀ, ਆਹ ਖੜਾ ਹੀ ਅੰਗਰੇਜ਼। ਹਾਂਜੀ, ਇੱਥੇ ਬਾਹਰ ਇੱਥੇ ਲਾਈ ਬੈਠਾ ਬੂਥ ਹੀ ਆਪਦਾ, ਪਤਾ ਨਹੀਂ 12 ਨੰਬਰ ਕਹਿੰਦਾ ਜੀ, ਪਰ ਮੈਨੂੰ ਤਾਂ ਕੋਈ ਪਤਾ ਨਹੀਂ ਇਹਦਾ ਕੋਈ ਕੁਛ ਨਹੀਂ, ਸਾਰਾ ਕੁਝ ਜਾਲੀ ਬਣਾ ਬਣਾ ਕੇ ਮੈਨੂੰ ਦੇਤਾ ਜੀ ਇਹਨੇ ਵੀ ਆ ਤੇਰਾ ਆਹ ਕੰਮ ਐਂ ਹੋ ਜਾਊਗਾ, ਐਂ ਹੋ ਜਾਊਗਾ, ਬਾਅਦ ਤੇਰੀ ਆਰਸੀ 5 ਮਿੰਟਾਂ 'ਚ, 10 ਮਿੰਟਾਂ 'ਚ ਤੇਰੀ, ਮੈਂ ਤੈਨੂੰ ਫੋਟੋ ਭੇਜਦਾ, ਮੈਂ ਤੈਨੂੰ ਐਂ ਕਰਦਾ, ਤੇਰੀ 2 ਦਿਨਾਂ 'ਚ ਤੇਰੀ ਘਰੇ ਆ ਜਾਊਗੀ ਆਰਸੀ।
ਬਾਹਰ ਜਿਹੜੇ ਮੂਰੇ ਕਾਪੀਆਂ ਕਾਪੀਆਂ ਦਾ ਕੰਮ ਕਰਵਾਉਂਦੇ। ਅੱਛਾ। ਹੂੰ
ਆਪ ਹੀ ਲਿਖ ਲਿਖ ਕੇ ਮੈਨੂੰ ਮੈਸੇਜ ਨਾ, ਆਪ ਹੀ ਇੱਥੇ ਵੀ ਡਿਸਪੈਚ ਦੇ, ਕਹਿੰਦਾ ਵੀ ਡਿਸਪੈਚ ਹੋ ਗਈ। ਆਹ ਵੇਖੋ, ਮੇਰੇ ਫੋਨ ਨਹੀਂ ਚੱਕੀ ਜਾਂਦਾ, ਕੱਲ੍ਹ ਦੇ ਮੈਂ ਫੋਨ ਕਰੀ ਜਾਂਦਾ। ਆਹ RC number PB03U3636 dispatched 19 ਸਤੰਬਰ, ਆਪਦੇ ਕੋਲ ਹੀ ਟਰੈਕਿੰਗ ਨੰਬਰ ਵੀ ਸਾਰਾ ਕੁਝ ਮੈਨੂੰ ਦੇਤਾ ਵੀ ਇਹ 'ਤੇ ਚੈੱਕ ਕਰ ਲੈ। ਐਵੇਂ ਮੈਥੋਂ ਐਪਾਂ ਡਾਊਨਲੋਡ ਕਰਾਈ ਜਾਵੇ ਫੋਨ 'ਚ, ਫਲਾਨੀ ਐਪ 'ਤੇ ਚੈੱਕ ਕਰ, ਧੌਂਕੀ ਐਪ 'ਤੇ ਚੈੱਕ ਕਰ। ਫਿਰ ਮੈਂ ਕਿਹਾ ਬਾਈ ਮੇਰੇ ਜਾਂ ਤਾਂ ਪੈਸੇ ਸੱਟ ਇੱਥੇ। ਫਿਰ ਮੈਨੂੰ ਕਹਿੰਦਾ ਵੀ ਮੈਂ ਤੇਰੇ ਪੈਸੇ ਦੇ ਦਿੰਦਾ ਬਾਈ, ਕਹਿੰਦਾ ਯਾਰ ਚੱਲ ਮੈਨੂੰ 10,000 ਰੁਪਏ ਰਾਤ ਕੱਲ੍ਹ ਦਾ ਮੈਂ ਇਹਨੂੰ ਫੋਨ ਕਰੀ ਜਾਂਦਾ, ਤੇ ਕੱਲ੍ਹ ਦਾ ਇਹ ਮੈਨੂੰ ਕਹਿੰਦਾ ਬਾਈ ਕਰੰਟ ਅਕਾਊਂਟ 8 ਵਜੇ ਤੋਂ ਬਾਅਦ ਖੁੱਲ੍ਹਦਾ ਹੁੰਦਾ। ਮੈਂ ਕਿਹਾ ਯਾਰ ਸਾਡੇ ਵੀ ਕਰੰਟ ਅਕਾਊਂਟ ਹੈਗੇ ਆ, ਵੀ ਇਹ ਕਿਹੜਾ ਵੀ ਹੋਇਆ ਵੀ ਤੂੰ 8 ਵਜੇ ਤੋਂ ਬਾਅਦ ਖੁੱਲ੍ਹਣਗੇ।
ਹੂੰ
ਮੈਂ ਕਿਹਾ ਲੋਕ ਤਾਂ ਦਿਨੇ ਕੰਮ ਕਰਦੇ, ਮੈਂ 8 ਵਜੇ ਤੋਂ ਬਾਅਦ ਕਿਸੇ ਨੇ ਪੈਸੇ ਕੀ ਕਰਨੇ ਆ, ਕਿਹਨੂੰ ਦੇਣੇ ਆ।
ਹੂੰ
ਫਿਰ ਇਹਨੇ ਮੇਰਾ ਫੋਨ 'ਤੇ ਆ ਸਾਰੇ ਆ ਦੇਖ ਲਓ, ਮੈਂ ਬਿਜ਼ੀ ਆ, ਬਿਜ਼ੀ ਆ, ਮੈਂ ਕਾਲ ਬੈਕ ਕਰਦਾ, ਮੈਂ ਐਂ ਕਰਦਾ, ਜੋ ਕਰਦਾ ਉਹ ਕਰਦਾ। ਚੱਲ ਮੈਂ ਕਿਹਾ, ਮੈਂ ਜਦੋਂ ਰਾਤ ਹੋ ਗਈ, 8 ਵੱਜ ਗਏ, ਮੈਂ ਕਿਹਾ ਇਹਨੇ ਕੁਛ ਨਹੀਂ ਪਾਉਣਾ ਤੇ ਆਪਾਂ ਚੁੱਪ ਕਰਕੇ ਮੈਂ ਨਾਲ ਦੇ ਮੁੰਡੇ ਤੋਂ ਫੋਨ ਕਰਾਇਆ ਸੁਬਾਹ। ਮੈਂ ਕਿਹਾ ਤੂੰ ਇਹਨੂੰ ਐਂ ਕਹਿ ਵੀ ਜੀ ਪਾਸਿੰਗ ਕਰਾਉਣੀ ਆ ਮੈਂ ਗੱਡੀ ਦੀ ਤੇ ਮੈਂ ਫੀਸ ਦੇਣੀ ਆ ਤੁਹਾਨੂੰ ਤੇ ਫੀਸ ਮੇਰੀ ਭਰ ਦਿਓ। ਤੇ ਇਹਨੇ ਉਹ ਤੜਕੇ ਉਹੀ ਗੱਲ, ਮੇਰਾ ਤਾਂ ਫੋਨ ਨਾ ਚੱਕਿਆ। ਮੈਨੂੰ ਇਹਨੇ ਤੜਕੇ 10,000 ਰੁਪਈਆ ਪਾਤਾ ਅੱਜ, 2000 ਦੀ ਇੱਕ ਐਂਟਰੀ ਕਰਤੀ, 8000 ਦੀ ਇੱਕ ਕਰਤੀ। ਬਾਅਦ ਚ ਉਦੋਂ ਬਾਅਦ ਚ ਹਾਂ ਮੈਂ ਤੈਨੂੰ ਬਸ 11 ਵਜੇ ਪਾਉਣਾ, ਮੈਂ ਤੈਨੂੰ 10 ਵਜੇ ਪੈਸੇ ਪਾਉਣਾ। ਮੈਨੂੰ ਪਤਾ ਲੱਗ ਗਿਆ ਸੀ ਵੀ ਇਹ ਹੁਣ ਇਹ ਮੇਰੀਆਂ ਅੱਖਾਂ ਠੰਡੀਆਂ ਕਰੀ ਜਾਂਦਾ, 10,000 ਰੁਪਈਆ ਮੈਨੂੰ ਵਾਪਸ ਪਾ ਕੇ। ਇਹ ਮੁੰਡੇ ਨੇ ਫੋਨ ਕਰਿਆ, ਇਹ ਕਹਿੰਦਾ ਵੀ ਜਿਹੜਾ ਮੇਰੇ ਨਾਲ ਉਹ ਖੜਾ ਇੱਧਰ ਆਏ ਤੇ ਉਹ ਵੀ ਆਹ ਵੀ ਮੈਂ ਪਾਸਿੰਗ ਕਰਾਉਣੀ ਆ। ਇਹ ਖੁਸ਼ ਹੋ ਗਿਆ, ਇਹਨੂੰ ਆਏ ਵੀ ਹੁਣ ਆਪਾਂ ਇੱਧਰੋਂ ਬਣਾ ਲਈਏ ਪੈਸੇ ਕਿਤੇ। ਇਹ ਕਹਿੰਦਾ ਮੈਂ ਸਾਂਝ ਕੇਂਦਰ ਬਹਿਣਾ ਤੇ ਤੂੰ ਬਈ ਇੱਥੇ ਆ ਕੇ ਮੈਨੂੰ ਪੈਸੇ ਦੇ ਜਾ। ਇਹ ਜਦੋਂ ਆਇਆ ਤੇ ਅਸੀਂ ਤਾਂ ਇਕੱਠੇ ਹੀ ਆਏ ਸੀਗੇ, ਮੈਂ ਇੱਧਰ ਜਾ ਵੜਿਆ ਤੇ ਮੈਂ ਜਦੋਂ ਗਿਆ ਉੱਤੋਂ ਦੀ ਤੇ ਮੈਂ ਜਾ ਕੇ ਫੜ ਲਿਆ। ਮੈਂ ਕਿਹਾ ਵੀ ਆ ਜਾ। ਮੈਂ ਇਹਦਾ ਰੰਗ ਉੱਡ ਗਈ ਵੀ ਆਹ ਆ ਗਿਆ, ਉਹੀ ਆ ਗਿਆ, ਇਹ ਤਾਂ ਵੀ ਆਹ ਕੀ ਹੋ ਗਿਆ।
ਆਹ ਕੀ ਹੋ ਗਿਆ?
ਮੁੜ ਕੇ ਮੈਨੂੰ ਕਹਿੰਦਾ ਆ ਜਾਓ। ਇੱਕ ਨਾਲ ਇਹਦੇ ਹੋਰ ਖੜਾ ਸੀਗਾ, ਨਾਲ ਇੱਕ ਬੰਦੇ ਨੂੰ ਸਰਦਾਰ ਨੂੰ ਹੋਰ ਕਾਇਮ ਕਰੀ ਖੜਾ ਸੀਗਾ ਪੈਸੇ ਲੈਣ ਤੋਂ, ਉਹ ਗਵਾਂਢੀ।
ਹਾਂ, ਉਹ ਇਹਨਾਂ ਦਾ ਗਵਾਂਢੀ ਸਕਾ, ਮਤਲਬ ਕੰਧ ਦੇ ਨਾਲ ਕੰਧ ਸਾਂਝੀ।
ਮੈਂ ਕਿਹਾ ਬਾਈ ਉਹਨੂੰ ਪਤਾ ਲੱਗ ਗਿਆ, ਉਹ ਵੀ ਅੱਗੋਂ ਕਹਿੰਦਾ ਬਾਈ ਪਹਿਲਾਂ ਮੈਂ ਇੱਕ ਵਾਰ ਪਹਿਲਾਂ ਕੰਮ ਕਰਾਇਆ ਸੀ, ਉਹ ਨਹੀਂ ਹੋਇਆ।
ਉਹ ਇੱਕ ਸਾਲ ਹੋ ਗਿਆ।
ਉਹ ਵਿਚਾਰਾ ਮਾਤੜ ਬੰਦਾ ਆ ਕੇ ਫੇਰ ਫਸ ਗਿਆ ਦੂਜੀ ਵਾਰ ਇਹਦੇ ਕੋਲੇ ਆ ਕੇ। ਮੈਂ ਜਦੋਂ ਆ ਕੇ ਮੈਂ ਤੇਰੇ ਇੱਥੇ ਕਢਾਉਣਾ ਰਿਕਾਰਡ ਤੇਰਾ ਸਾਰਾ ਚੈੱਕ ਹੈ, ਹਾਂ ਓਕੇ ਆ, ਫੇਰ ਵੀ ਨਾ ਮੰਨੇ, ਪੈਰ ਤੇ ਪਾਣੀ ਨਹੀਂ ਇਹਨੇ ਪੈਣ ਦਿੱਤਾ। ਮੈਂ ਕਿਹਾ ਤੂੰ ਕਰਾ ਚੈੱਕ। ਜਦੋਂ ਚੈੱਕ ਕਰਾਇਆ ਜੋ ਕੁਛ ਬੋਲੇ ਤਾਂ ਫੇਰ ਹੀ ਆਈ, ਉਹਦੇ ਕੁਛ ਬੋਲੇ ਹੀ ਨਹੀਂ।
ਹੁਣ ਤੁਹਾਡੀ ਅਗਲੀ ਮੰਗ ਕੀ ਹੈ?
ਮੇਰੀ ਅਗਲੀ ਮੰਗ ਹੈ ਵੀ ਇਹੋ ਜਿਹੇ ਬੰਦਿਆਂ 420 ਦਾ ਪਰਚਾ ਹੋਣਾ ਚਾਹੀਦਾ ਜੀ।
ਤੇ ਸਾਡਾ ਜਿਹੜਾ ਦਿੱਤੀ ਰਕਮ ਆ।
ਤੁਹਾਡੇ ਵੱਲੋਂ ਕੀ ਹੁਣ ਤੁਸੀਂ ਕੀ ਚਾਹੁੰਦੇ ਹੋ ਹੁਣ?
ਹਾਂਜੀ, ਵੀ ਮੈਂ ਤਾਂ ਇਹੀ ਚਾਹੁੰਦਾ ਵੀ ਇਹੋ ਜਿਹੇ ਬੰਦਿਆਂ ਕਾਰਵਾਈ ਹੋਣੀ ਚਾਹੀਦੀ ਹੈ ਕਿ ਅੱਜ ਮੈਂ ਫਸਿਆ, ਕੱਲ੍ਹ ਨੂੰ ਕੋਈ ਹੋਰ ਬੰਦਾ ਫਸੂਗਾ ਜੀ।
ਕਰੀਏ ਕੰਪਲੇਂਟ ਕਰੀਏ
ਨਹੀਂ, ਜਿਵੇਂ ਅਗਰ ਤੁਸੀਂ ਕਹਿੰਦੇ
ਕੰਪਲੇਂਟ ਕਰਨੀ ਹੈ ਸਰ, ਹਜੇ ਮੈਂ ਤਾਂ ਹੁਣੀ ਇੱਥੇ ਆਇਆ ਹੀ ਸੀਗਾ ਹਜੇ ਮੈਂ ਤਾਂ।
ਪੈਸੇ ਵਾਪਸ ਮੋੜਨ ਦੀ ਗੱਲ ਕਰ ਰਹੇ ਹਾਂ, ਅਗਰ ਪੈਸੇ ਵਾਪਸ ਤੁਹਾਡੇ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ ਅਗਲਾ ਕੋਈ ਐਕਸ਼ਨ?
ਹਾਂਜੀ,
ਉਸ ਤੋਂ ਬਾਅਦ ਤੋਂ ਤੁਹਾਡਾ ਅਗਲਾ ਐਕਸ਼ਨ ਕੋਈ ਹੋਊਗਾ?
ਮੈਂ ਤਾਂ ਕਹਿਣਾ ਵੀ ਇਹੋ ਜਿਹੇ ਬੰਦੇ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਜੀ।
ਨਹੀਂ, ਜਿਵੇਂ ਤੁਹਾਡੇ ਪੈਸੇ ਵਾਪਸ ਕਰ ਦਿੰਦਾ,
ਚੱਲ ਅੱਜ ਪੈਸੇ ਵਾਪਸ
ਹਾਂਜੀ,
ਉਸ ਤੋਂ ਬਾਅਦ ਤੁਸੀਂ ਇਹਨਾਂ ਤੇ ਇਸ ਤੇ ਐਕਸ਼ਨ ਕਰਾਓਗੇ?
ਪੈਸੇ ਤਾਂ ਜਿਹੜੇ ਮੇਰੇ ਇਹਨੇ ਉਹ ਤਾਂ ਮੈਂ ਕਰਾਉਣਾ ਹੀ ਕਰਾਉਣਾ, ਐਕਸ਼ਨ ਤਾਂ ਉਹਦਾ ਹੋਊਗਾ। ਅੱਜ ਚੱਲ ਮੇਰੇ ਤਾਂ ਪੈਸੇ ਵਾਪਸ ਕਰ ਦੂ ਕਿਸੇ ਤੋਂ, ਬਾਈ ਵਰਗੇ ਤੋਂ ਲੈ ਕੇ ਪੈਸੇ, ਤੇ ਕੱਲ੍ਹ ਨੂੰ ਇਹਦਾ ਤਾਂ ਕੰਮ ਇਹੀ ਰਹੂਗਾ ਜੀ।
ਕੱਲ੍ਹ ਹੋਰ ਦਾ ਹੋਊਗਾ ਜੀ,
ਜੇ ਅੱਜ ਨਾ ਇਹਨੂੰ ਪਤਾ ਲੱਗਿਆ ਤੇ ਕੱਲ੍ਹ ਨੂੰ ਇਹ ਫੇਰ ਕੇ ਮਾਤੜ ਇਹਦਾ ਇੰਨੇ ਜ਼ਿਮੀਂਦਾਰ ਬੰਦੇ ਆਉਂਦੇ ਵਿਚਾਰੇ, ਦੋ ਦੋ ਚਾਰ ਚਾਰ ਪੜ੍ਹੇ ਲਿਖੇ, ਉਹਨਾਂ ਤੋਂ ਕੁਝ ਵੀ ਨਹੀਂ ਪਤਾ ਲੱਗਦਾ ਜੀ।
ਕਿਸੇ ਮਾਤੜ ਨੂੰ ਵੀ ਹੋਰ ਨੂੰ ਵੀ ਮਾਰ ਸਕਦਾ ਨਾ।
ਇੱਥੇ ਮੈਨੂੰ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਆਰਟੀਓ ਦੀਆਂ ਜਾਲੀ ਮੋਹਰਾਂ ਲਾ ਲਾ ਕੇ ਮੈਨੂੰ ਇਹ ਬੰਦੇ ਨੇ ਉਹ ਕਰਿਆ। ਮੈਨੂੰ ਕਹਿੰਦਾ ਚੰਡੀਗੜ੍ਹ ਤੱਕ ਪਾਸ ਚੱਲੂਗਾ ਵੀ ਤੂੰ ਕਿਤੇ ਮਰਜ਼ੀ ਚਲਾ ਦੇ, ਜੇ ਤੈਨੂੰ ਕੋਈ ਰੋਕਦਾ, ਜੇ ਕੋਈ ਤੈਨੂੰ ਦਿੱਕਤ ਪਰੇਸ਼ਾਨੀ ਕਰਦਾ ਤਾਂ ਮੇਰੀ ਆਰਟੀਓ ਸਾਹਿਬ ਨਾਲ ਮੈਂ ਆਪੇ ਗੱਲ ਕਰਾ ਦੂੰਗਾ, ਵੀ ਤੂੰ ਮੈਨੂੰ ਫੋਨ ਲਾ ਲਈ ਭਾਵੇਂ ਚਾਹੇ ਮੈਂ। ਇਹ ਮੇਰੇ ਵਾਸਤੇ ਇੰਨਾ ਵਿਹਲਾ ਬੈਠਾ, ਕਹਿੰਦਾ ਜੇ ਰਾਤ ਨੂੰ ਤੇਰੀ 1 ਵਜੇ ਕੋਈ ਗੱਡੀ ਘੇਰਦਾ ਨਾ, ਵੀ ਤੂੰ ਮੈਨੂੰ ਫੋਨ ਕਰੀ 1 ਵਜੇ ਤੇ ਮੈਂ ਉਹਦੀ ਤੋਂ ਤੇਰਾ ਨਾਲ ਦੀ ਨਾਲ ਕੰਮ ਕਢਾ ਕੇ ਦੇਊਂਗਾ।
ਅੱਛਾ।
ਆਹ ਦੇਖੋ, PDF ਬਣਾ ਬਣਾ ਕੇ ਮੈਨੂੰ ਐਵੇਂ ਭੇਜੀ ਜਾਂਦਾ। ਆਹ ਆਰਟੀਓ ਦੀ ਜਾਲੀ ਮੋਹਰ ਲੱਗੀ ਹੋਈ ਹੈ ਜੀ, ਆਹ ਦੇਖੋ, ਆਹ ਜਾਲੀ ਮੋਹਰ ਲਾ ਕੇ ਇੱਥੇ ਮੈਂ ਚੈੱਕ ਕਰਵਾਈ, ਉਹ ਕਹਿੰਦੇ ਇੱਥੇ ਕੋਈ ਮੋਹਰ ਹੀ ਨਹੀਂ ਗੀ। ਇਹ ਮੋਹਰ ਹੀ ਸਾਈਨ ਤਾਂ ਜ਼ਰੂਰੀ ਹੈ ਨਾ ਮੋਹਰ ਦੇ ਨਾਲ, ਇਹ ਤਾਂ ਆਪਾਂ ਵੀ ਇੰਨੇ ਤਾਂ ਪੜ੍ਹੇ ਲਿਖੇ, ਇਹ ਨਹੀਂ ਨਹੀਂ ਜੀ।
ਤੁਹਾਡੀ ਬਸ
ਆਹ ਥੱਲੇ ਇਹਨੇ ਆਪ ਹੀ ਵੈਲਿਡ ਕਰਤਾ 2030, 4 ਫੈਬ 2030 ਤੱਕ ਪਾਸਿੰਗ ਹੈ ਜੀ। ਚਲੋ ਆਹ ਸਾਰਾ ਇੰਜਨ ਨੰਬਰ, ਚੈਸੀ ਨੰਬਰ ਵੀ ਮੈਂ ਸਹੀ ਕਰਾ ਤੇ ਵੀ ਮੇਰੀਆਂ ਮਤਲਬ ਕਿ ਮੇਰੀਆਂ ਅੱਖਾਂ ਠੰਡੀਆਂ ਕਰਤੀਆਂ ਇਸ ਬੰਦੇ ਨੇ।
ਤੁਹਾਡੀ ਲਾਸਟ ਮੰਗ ਹੁਣ, ਮੰਗ ਤੁਹਾਡੀ ਲਾਸਟ ਕੀ ਹੈ ਜੀ? ਮਤਲਬ ਤੁਸੀਂ ਇਸ 'ਤੇ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਹਾਂਜੀ, ਮੈਂ ਕਾਰਵਾਈ ਮੈਂ ਕਹਿਣਾ ਵੀ ਹੋਣੀ ਚਾਹੀਦੀ ਆ। ਸਾਰੇ ਭਰਾ ਖੜੇ ਆ ਇੱਥੇ ਜਿੰਨੇ ਆ ਇੱਥੇ, ਉਹ ਹੁਣ ਤਾਂ ਅੱਧੇ ਚਲੇ ਗਏ, ਇੱਥੇ 10 ਬੰਦਿਆਂ ਦਾ ਰੌਲਾ ਸੀਗਾ ਘੱਟੋ ਘੱਟ। ਹਾਂਜੀ।
ਮੇਰੀ ਗੱਡੀ ਦੇ 2012 ਮਾਡਲ ਹੈ, ਮੇਰੀ ਗੱਡੀ ਸਾਰਾ ਕੁਝ ਸਹੀ ਹੈ ਜੀ। ਮੇਰੀ ਇੱਕੋ ਹੀ ਗੱਡੀ 'ਤੇ ਦੋ ਨਾਂ ਮੇਰੇ ਦੋ ਨੰਬਰ ਬੋਲੀ ਜਾਂਦੇ ਆ ਮੇਰੇ ਨਾਂ 'ਤੇ।
ਹੂੰ
ਮੇਰੇ ਕੋਲ XUV 500 ਹੈ, ਉਹਦੇ 'ਤੇ ਦੋ ਨੰਬਰ ਬੋਲ ਰਹੇ ਆ ਇੱਕੋ ਨਾਮ 'ਤੇ।
ਹੂੰ
ਦੱਸੋ, ਮੈਂ ਦੋ ਵਾਰ ਆ ਗਿਆ ਜੀ, ਇੱਕ ਤਾਂ ਪਹਿਲਾਂ ਆ ਕੇ ਗਿਆ, ਹਫ਼ਤਾ ਹੋ ਗਿਆ, ਅੱਜ ਫੇਰ ਆਇਆ। ਮਨਜਿੰਦਰ ਹੈ ਇੱਥੇ ਇੱਕ ਮੁੰਡਾ, ਇੱਕ ਕੋਈ ਰਿਸ਼ਪਾਲ ਹੈ, ਠੀਕ ਹੈ। ਆਪਾਂ ਉਹ ਬੰਦੇ ਦੇ ਫੇਸ ਵੀ ਨਹੀਂ ਲੱਗੇ, ਕਹਿੰਦੇ ਜੀ ਮਨਜਿੰਦਰ ਨੂੰ ਮਿਲ ਲਓ, ਉਹ ਕਰਾਉਂਦਾ ਸਾਰਾ ਕੁਛ, ਠੀਕ ਹੈ।
ਹੂੰ
ਜਦੋਂ ਆਉਣੇ ਆ, ਉਹਦਾ ਨੰਬਰ, ਫੋਨ ਨੰਬਰ ਲੈ ਲਿਆ, ਉੱਥੋਂ ਦੂਜੇ ਦਫ਼ਤਰਾਂ 'ਚੋਂ ਲੈ ਲੈਂਦੇ ਆ, ਫੋਨ ਚੱਕਦੇ ਨਹੀਂ ਜੀ। ਅੱਜ ਹੁਣ ਮੈਂ ਘੱਟੋ ਘੱਟ 10 ਵਾਰ ਫੋਨ ਲਾ ਲਿਆ ਜੀ, ਮੇਰਾ ਫੋਨ ਨਹੀਂ ਚੱਕਿਆ। ਜਦੋਂ ਆਉਂਦੇ ਆ ਜੀ, ਉਹ ਕੋਰਟ 'ਚ ਗਏ ਆ ਜੀ, ਉਹ ਅੱਜ ਫਲਾਣੇ ਦਾ ਦੇ ਜੀ। ਇੰਨਾ ਉਹਨਾਂ ਦੇ ਕੋਲ ਕਿੰਨਾ ਕੰਮ ਵੀ ਜਿਹੜਾ ਰੋਜ਼ ਹੀ ਕੋਰਟ ਦੇ ਵਿੱਚ ਤੁਰੇ ਫਿਰਦੇ ਹੈਗੇ, ਠੀਕ ਹੈ।
ਹੂੰ
ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਗੱਡੀ ਮੇਰੇ ਨਾਮ 'ਤੇ ਹੈ, ਮੈਂ ਉਹ ਗੱਡੀ ਸੇਲ ਕਰਤੀ, ਜਦੋਂ ਹੁਣ ਉਹ ਅਗਲੇ ਆਪਦੇ ਨਾਂ ਕਰਾਉਣ ਲੱਗੇ, ਉਹ ਕਹਿੰਦੇ ਜੀ ਇਹਦੇ 'ਤੇ ਤੁਹਾਡੀ ਇੱਕ ਨਾਂ 'ਤੇ ਹੈਗੇ, ਦੋ ਨੰਬਰ ਬੋਲੀ ਜਾਂਦੇ ਗੱਡੀ ਦੇ, ਠੀਕ ਹੈ।
ਹੂੰ ਹੂੰ ਤੁਸੀਂ ਇਹਨੂੰ ਕਿੰਨੇ ਪੈਸੇ ਦਿੱਤੇ ਸੀਗੇ?
ਨਹੀਂ, ਇਹਦੇ ਨਾਲ ਮੇਰਾ ਕੋਈ ਕੇਸ ਨਹੀਂ ਜੀ, ਮੇਰਾ ਮੈਂ ਇਹਦੇ ਨਾਲ ਨਹੀਂ, ਮੇਰਾ ਅੰਗਰੇਜ਼ ਨਾਲ ਕੇਸ, ਮੇਰਾ ਤਾਂ ਅੰਦਰ RTO ਦਫਤਰ ਦਾ ਸਾਰਾ ਰੌਲਾ ਜੀ, ਮਨਜਿੰਦਰ ਦਾ ਰੌਲਾ, ਕਿਉਂਕਿ ਉਹ ਬੰਦੇ ਨੂੰ ਕਿਵੇਂ
ਆਰਟੀਓ ਦਫ਼ਤਰ ਵਾਲਾ ਰੌਲਾ।
ਮਨਜਿੰਦਰ ਕੀ ਕਲਰਕ ਹੈ ਜੀ ਅੰਦਰ?
ਮਿਲਦੇ ਨਹੀਂ। ਉਹ ਕਲਰਕ ਹੈ ਜੀ, ਉਹ ਮੇਨ ਸਾਰਾ ਕਰਤਾ ਧਰਤਾ ਇਹਨਾਂ ਦਾ, ਉਹ ਤੇ ਰਿਸ਼ਪਾਲ ਹੈ ਜੀ ਕੋਈ, ਮੈਂ ਨਹੀਂ ਮਿਲਿਆ ਬਾਈ ਜੀ।
ਤੇ ਜਦੋਂ ਵੀ ਤੁਸੀਂ ਆਏ ਹੋ ਸੀਟ ਤੇ ਕਦੀ ਮਿਲਿਆ ਨਹੀਂ?
ਅੱਜ ਕੀ, ਅੱਜ ਵੀ ਮੈਂ ਤੜਕੇ ਦਾ ਤੁਹਾਨੂੰ ਨੰਬਰ ਦਿਖਾਉਣਾ, ਫੋਨ ਲਾ ਲਾ ਕੇ, ਅੱਜ ਤਾਂ ਛੱਡੋ, ਹਫ਼ਤਾ ਹੋ ਗਿਆ, ਉੱਦੇ ਆ ਕੇ ਗਿਆ, ਉੱਦੇ ਵੀ ਨਹੀਂ ਜੀ, ਉਹ ਕੁਰਸੀ 'ਤੇ ਮਿਲਦੇ ਹੀ ਨਹੀਂ ਜੀ। ਉਹ ਵਿਚਾਰੀਆਂ ਉਰਲੇ ਪਾਸੇ ਸਿਸਟਰਾਂ ਨੇ ਦੋ ਤਿੰਨ, ਉਹ ਕਹਿੰਦੇ ਜੀ ਇੱਧਰ ਹੋਊਗਾ ਜੀ, ਉਹ ਹੁਣ ਅੱਜ ਪੁੱਛਿਆ ਕੋਰਟ 'ਚ ਹੈ। ਉਹ ਇੱਕ ਮੁੰਡਾ ਹੋਰ ਸੀ ਮੇਰਾ ਫਰੈਂਡ, ਉਹਦਾ ਵੀ ਰੌਲਾ ਸੀ, ਉਹ ਸੇਲਬਰਾ ਤੋਂ ਹੈ। ਉਹ ਕਹਿੰਦਾ ਮੈਨੂੰ ਪਹਿਲਾਂ ਕਹਿੰਦੇ ਵੀ ਤੁਸੀਂ ਉਹ ਪਤਾ ਨਹੀਂ ਤਾਂ ਕੋਲ ਉਹਦੇ 'ਚ ਬੈਠੇ ਹੈਗੇ ਸੇਵਾ ਕਹਿੰਦੇ 118 ਨੰਬਰ ਕਮਰੇ 'ਚ ਹੋ ਕੇ ਉੱਥੇ ਆ ਜਾਓ, ਪਰ ਕਿਸੇ ਨੂੰ ਦੱਸਿਓ ਨਾ, ਠੀਕ ਹੈ। ਮੁੜ ਕੇ ਜਦੋਂ ਉੱਥੇ ਗਏ, ਉੱਥੋਂ ਕਹਿੰਦੇ ਕਿ ਜੀ ਉਹ ਦੁਬਾਰੇ ਥੱਲੇ ਵਗ ਗਏ, 10 ਮਿੰਟ ਹੋਇਆ ਥੱਲੇ ਵਗ ਗਏ।
ਭਗਾਈ ਕਰੋ, ਭਗਾਈ ਕਰੋ।
ਦੱਸੋ, ਆਹ ਹਾਲ ਹੋਇਆ ਪਿਆ ਜੀ। ਜਦੋਂ ਕੱਲ੍ਹ ਨੂੰ ਕੋਈ ਰੱਬ ਨਾ ਕਰੇ, ਮੇਰੇ ਨਾਂ ਦੇ ਨੰਬਰ ਬੋਲੀ ਜਾਂਦਾ, ਠੀਕ ਹੈ। ਕਿਸੇ ਨੇ ਕੋਈ ਅੱਜ ਕੱਲ੍ਹ ਕੀ ਕੁਛ ਹੋਈ ਜਾਂਦਾ, ਦੋ ਨੰਬਰ ਦਾ ਕੰਮ ਕੋਈ ਹੋਈ ਜਾਂਦਾ ਕੋਈ।
ਬਾਈ ਜੀ, ਇਹਦੇ ਬਾਰੇ ਤੁਸੀਂ ਕਿਸੇ ਇਹਨਾਂ ਦੇ ਉੱਚ ਅਧਿਕਾਰੀ ਨਾਲ ਗੱਲ ਕਰੀ ਹੈ ਕਿਸੇ ਨਾਲ?
ਸਰ ਜੀ ਕੋਈ ਮਿਲ ਹੀ ਨਹੀਂ ਰਿਹਾ। ਉੱਚ ਅਧਿਕਾਰੀ ਦੱਸੋ ਕਿਹਦੇ ਨਾਲ ਗੱਲ ਕਰੀਏ?
ਆਰਟੀਓ ਸਾਹਿਬ ਵੀ ਨਹੀਂ ਮਿਲੇ ਕਦੇ?
ਆਰਟੀਓ ਦਫ਼ਤਰ 'ਚ
ਕੋਈ ਨਹੀਂ ਮਿਲ ਰਿਹਾ ਜੀ, ਉਹ ਤਾਂ ਮਿਲ ਹੀ ਨਹੀਂ ਰਹੀ ਜੀ। ਨਾ RTO, ਆਪ RTO ਸਾਹਿਬ ਮਿਲਣ ਫਿਰ ਤਾਂ ਗੱਲ ਹੀ ਕਰੀ, ਫਿਰ ਅਸੀਂ ਮਨਜਿੰਦਰ ਤੋਂ ਕੀ ਕਰਾਉਣਾ?
ਉਹ ਵੀ ਨਹੀਂ ਮਿਲਦੇ।
ਕੋਈ ਵੀ ਨਹੀਂ ਮਿਲ ਰਿਹਾ ਨਾ ਜੀ। ਦਫ਼ਤਰ ਆਉਣੇ ਆ ਧੱਕੇ ਖਾ ਕੇ, ਰੋਜ਼ ਤੇਲ ਫੂਕ ਕੇ ਰਾਮਪੁਰੇ ਪਿੰਡ ਤੋਂ ਆਉਣੇ ਆ, ਰੋਜ਼ ਤੇਲ ਫੂਕ ਫੂਕ ਕੇ ਮੁੜ ਜਾਂਦੇ ਆ। ਪਰਿਵਾਰ ਨੂੰ ਕਦੇ ਕੋਈ ਨਾਲ ਹੁੰਦਾ, ਕਦੇ ਆਪ ਹੁੰਦੇ ਆ, ਗੱਡੀ ਜਾਂ ਤੇਲ ਫੂਕਦੇ ਆ, ਸਾਰਾ ਦਿਨ ਹਰਾਸਮੈਂਟ, ਭੁੱਖੇ ਤੇ ਖੜ ਖੜ ਕੇ ਹੱਥਾਂ ਤੱਕ ਜਾਂਦੇ ਆ, ਠੀਕ ਹੈ ਨਾ।
ਠੀਕ ਹੈ।
ਮਿਲੇ ਤਾਂ ਸਹੀ ਨਾ ਕੋਈ, ਫਿਰ ਕੱਲ੍ਹ ਨੂੰ ਕੋਈ ਕੇਸ ਹੈ, ਪੁਲਿਸ ਨੇ ਚੱਕ ਕੇ ਮੁੜ ਕੇ ਆਪ ਨਾਕਿਆਂ ਨੂੰ ਸਾਨੂੰ ਚੱਕ ਕੇ ਅੰਦਰ ਦੇ ਦੇਣਾ ਵੀ ਹੈ ਨਾ ਜੀ ਤੁਸੀਂ ਕਿਉਂ ਨਹੀਂ ਇਨਕੁਆਇਰੀ ਕਰੀ, ਤੁਸੀਂ ਨਵੀਂ ਗੱਡੀ ਕਢਾਈ ਹੈ। ਚਲੋ ਮੈਂ ਚੱਲਦੀ ਗੱਡੀ ਲੈਤੀ ਹੁੰਦੀ ਨਾ, ਪੁਰਾਣੀ ਗੱਡੀ ਲੈਤੀ ਹੁੰਦੀ, ਮੈਂ ਕਹਿ ਦਿੰਦਾ ਜੀ ਪਹਿਲਾਂ ਦਾ ਨੰਬਰ ਗਲਤ ਹੋਊ।
ਹੂੰ ਹੂੰ
ਜਮਾਂ ਨਵੀਂ ਫਸਟ ਓਨਰ ਆ ਮੈਂ, ਮੇਰੇ ਨਾਂ 'ਤੇ ਗੱਡੀ ਹੈ, ਜਦੋਂ ਗਾਹਾਂ ਸੇਲ ਕਰੀ ਉਦੋਂ ਆਹ ਹਾਲ ਹੈ। ਦੱਸੋ ਕੀ ਕਰਾਂ?
ਠੀਕ।
ਸਿੰਘ ਜੀ।
ਕੀ ਮਾਮਲਾ ਜੀ ਤੁਹਾਡੇ ਤੇ ਜੋ ਦੋਸ਼ਣ ਲੱਗ ਰਹੇ ਹੈ?
ਤੁਹਾਡੇ ਤੇ ਇਰੀਗੇਸ਼ਨ ਲੱਗ ਰਹੇ ਹੈਗੇ।
ਕੁਛ ਨਹੀਂ, ਇਹਨਾਂ ਤੋਂ ਆਪਾਂ ਕਾਗਜ਼ ਲਏ ਸੀਗੇ ਜੀ ਮੋਡੀਫਾਈ ਕਰਾਉਣ ਦੇ।
ਜੀ।
ਉਹ ਇਹਨਾਂ ਤੋਂ ਮੈਂ ਸਾਇੰਸ ਨੂੰ ਕਰਾਤੇ ਜੀ, ਕਲਰਕ ਦੇ, ਐਸਓ ਦੇ, ਆਰਟੀ ਸਾਹਿਬ ਦੇ।
ਕੋਈ ਨਾ, ਜਦੋਂ ਕੋਈ ਪ੍ਰੋਬਲਮ ਮੈਨੂੰ ਦੱਸ ਦੀ, ਠੀਕ ਹੈ।
ਹਾਂਜੀ ਹਾਂਜੀ ਵੀਰੇ,
ਹਾਂ
ਉਸ ਤੋਂ ਬਾਅਦ ਅੰਦਰੋਂ ਉਹ ਕਹਿੰਦੇ ਚੰਡੀਗੜ੍ਹ ਹੋ ਜੀ ਚੇਸੀ ਇੰਜਨ ਨੰਬਰ।
ਕੋਈ ਨਹੀਂ, ਮੈਂ ਨੰਬਰ ਆ ਗਿਆ।
ਹੂੰ
ਜਿਹੜਾ ਨਾਲ ਹੀ ਇਹਨਾਂ ਦੀ ਪਾਸਿੰਗ ਲੰਘ ਗਈ।
ਹੂੰ
ਪਾਸਿੰਗ ਵੀ ਸੀਗੀ ਨਾਲ, ਪਾਸਿੰਗ ਉਹ ਕਹਿੰਦੇ ਬਾਅਦ ਚ ਹੋਊਗੀ, ਪਹਿਲਾਂ ਤੁਸੀਂ ਮੋਡੀਫਾਈ ਕਰਾਓ।
ਹੂੰ
ਫਿਰ ਜਦੋਂ ਸ਼ੁਰੂ ਤੋਂ ਕਹਿੰਦੇ ਤੁਸੀਂ ਇੱਕ ਵਾਰੀ ਕਾਪੀ ਇੱਕ ਵਾਰੀ ਐਂ ਬਣਵਾ ਲਓ।
ਹੂੰ
ਅਸੀਂ ਐਂਟਰੀ ਪਾਈ, ਜਦੋਂ ਫੀਸ ਭਰਨ ਲੱਗੇ ਜੀ, ਉਹ ਚੈਸੀ ਨੰਬਰ ਮੈਚ ਨਹੀਂ ਕਰਿਆ।
ਹੂੰ
ਕਾਪੀ ਤੇ ਹੋਰ ਹੈ ਜੀ ਤੇ ਆਨਲਾਈਨ ਰਿਕਾਰਡ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਚੜਿਆ ਹੋਇਆ, ਇੰਜਨ ਨੰਬਰ ਵੀ, ਚੈਸੀ ਨੰਬਰ ਵੀ।
ਹੂੰ ਅੱਛਾ।
ਉਦੋਂ ਬਾਅਦ ਸਰ ਦੁਬਾਰੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀਰੇ ਚਲੋ 4-5 ਮਹੀਨੇ ਹੋ ਗਏ, ਚਲੋ ਇਹਨਾਂ ਨੂੰ ਮੈਂ ਕਰੇ ਯਾਰ ਮੈਂ ਗੱਡੀ ਰੋਡ ਤੇ ਚਲਾਉਣਾ ਗਾ ਤੇ ਕੱਲ੍ਹ ਨੂੰ ਮੇਰਾ ਕੋਈ ਚਲਾਨ ਕੱਟਿਆ ਜਾਵੇ।
ਹੂੰ।
ਮੈਂ ਇਹਨਾਂ ਤੋਂ ਕਾਗਜ਼ ਵਾਪਸ ਲੈ ਲਏ ਜੀ ਤੇ ਪੇਮੈਂਟ ਵਾਪਸ ਲੈ ਲਈ।
ਕਿੰਨੀ ਪੇਮੈਂਟ ਹੋ ਗਈ?
17,000 ਰੁਪਏ ਇਹਨਾਂ ਦਾ ਗੂਗਲ ਪੇ ਆਇਆ ਜੀ, 4500 ਰੁਪਏ ਮੈਨੂੰ ਇਹਨਾਂ ਨੇ ਦਿੱਤਾ ਸੀ ਕੈਸ਼।
ਟੋਟਲ ਕਿੰਨੇ 'ਚ ਗੱਲ ਹੋਈ ਸੀ ਤੁਹਾਡੀ ਜੀ?
21,500 ਦੇ ਵਿੱਚ ਜੀ।
ਇੱਕ ਇਹ ਨਾ ਜੀ ਕੁਛ ਡਾਕੂਮੈਂਟ ਦਿਖਾ ਰਹੇ ਜਿਹਦੇ ਤੇ ਆਰਟੀਓ ਸਾਹਿਬ ਦੀਆਂ ਸਟੈਂਪ ਲੱਗੀਆਂ ਹੋਈਆਂ, ਬਟ ਸਾਈਨ ਨਹੀਂ ਹੈਗੇ।
ਹਾਂ, ਉਹ 24 ਨੰਬਰ ਦਿੰਦੇ ਆ ਜੀ ਫਾਰਮ ਆਪਾਂ ਨੂੰ ਇਹ।
ਜਾਲੀ ਜਾਲੀ ਸਟੰਪ ਲੱਗੇ ਹੋਏ ਆ ਉਹਨਾਂ
ਉਹ ਜਾਲੀ ਸਟੈਂਪ ਦੱਸ ਰਹੇ ਉਹਨੂੰ।
ਨਹੀਂ, 24 ਨੰਬਰ ਫਾਰਮ ਦਿੰਦੇ ਆ ਜੀ ਉਹ ਕਲਰਕ ਮਨਿੰਦਰ ਆਊ, ਤੁਸੀਂ ਉਹ ਤੋਂ ਲੈ ਸਕਦੇ ਹੋ ਸਰ।
ਨਹੀਂ, ਉਹਨਾਂ ਤੇ ਇਹ ਕਹਿ ਰਿਹਾ ਵੀ ਜਾਲੀ ਸਟੰਪਾਂ ਲੱਗੀਆਂ ਹੋਈਆਂ ਨੇ ਉਹਨਾਂ ਤੇ।
ਨਹੀਂ ਨਹੀਂ, ਜਾਲੀ ਨਹੀਂ ਸਰ, ਅੰਦਰੋਂ ਮੋਹਰ ਲਾ ਕੇ ਦਿੰਦੇ ਜੀ ਆਪਾਂ ਨੂੰ।
ਨਹੀਂ, ਉਹਦਾ ਸਾਈਨ ਵੀ ਨਹੀਂ ਹੋਏ।
ਇਹ ਵੀ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਤੁਹਾਡੇ ਵੱਲੋਂ ਕਿਹਾ ਗਿਆ ਕਿ ਅਗਰ ਤੁਹਾਨੂੰ ਕੋਈ ਰੋਕਦਾ ਰਸਤੇ 'ਚ,
ਸਾਈਨ ਨਹੀਂ ਹੁੰਦੇ ਸਰ ਉੱਤੇ, ਸਾਈਨ ਉਹ ਡਿਜੀਟਲ ਸਾਈਨ ਹੁੰਦੇ 24 ਨੰਬਰ ਨੀਚੇ।
ਇਹ ਕਹਿ ਰਿਹਾ ਵੀ ਸਾਨੂੰ ਜੇ ਤੁਹਾਨੂੰ ਕੋਈ ਰੋਕਦਾ ਤਾਂ ਸਿੱਧੀ ਡਾਇਰੈਕਟ ਮੇਰੇ ਨਾਲ ਗੱਲ ਕਰਾਓ, 2 ਵਜੇ ਵੀ ਗੱਲ ਕਰੋ ਤਾਂ ਮੈਂ ਤੁਹਾਨੂੰ ਆਰਟੀਓ ਸਾਹਿਬ ਲਾਈਨ 'ਤੇ ਲੈ ਕੇ ਗੱਲ ਕਰੂੰਗਾ।
ਮੈਂ ਤੁਹਾਨੂੰ ਆਰਟੀਓ ਸਾਹਿਬ ਨੂੰ ਲਾਈਨ ਤੇ ਲਾਉਂਗਾ। ਇਹ ਕੀ ਕਾਰਨ ਹੋ
ਇਹ ਕੀ ਕਹਾਣੀ ਹੈ ਕਹਿ ਰਹੇ
ਨਹੀਂ, ਆਰਟੀਓ ਸਾਹਿਬ ਨੂੰ ਤਾਂ ਨਹੀਂ ਕੋਈ ਲਾਈਨ ਤੇ ਲਾਉਂਗੇ।
ਤੂੰ ਬਾਈ ਸਹੁੰ ਦੇ ਦੇ ਇਸ ਗੱਲ ਦੀ।
ਆਰਟੀਓ ਸਰ ਥੋੜਾ ਕੋਈ ਲਾਈਨ ਤੇ ਲੈ ਲਾਂਗੇ ਜੀ।
ਤੂੰ ਮੈਨੂੰ ਆਖਿਆ ਰਾਤ ਨੂੰ 1 ਵਜੇ ਵੀ ਮੈਂ
ਵੀ ਇਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਰਾਤ ਨੂੰ ਵੀ ਤੇ ਹੁਣ ਤਾਂ ਵੀ ਜੇ ਮਤਲਬ ਕਿ ਹੁੰਦਾ ਗਾ।
ਨਹੀਂ ਨਹੀਂ ਸਰ, ਨਹੀਂ ਸਰ, ਆਰਟੀਓ ਥੋੜਾ ਸਰ ਲਾਈਨ ਤੇ ਲੈ ਲਾਂਗੇ ਸੀ
ਇਹ ਚਲੋ ਇਹ ਤੇ ਕੰਮ ਨਾ ਹੋਣ ਦਾ ਕੀ ਕਾਰਨ ਹੈ ਇੰਨੇ ਟਾਈਮ ਤੋਂ?
ਨਾ ਸਰ। ਉਹ ਚੈਸੀ ਇੰਜਨ ਨੰਬਰ ਸਰ ਪਹਿਲਾਂ ਮੋਡੀਫਾਈ ਇੱਥੇ ਹੀ ਹੋ ਜਾਂਦਾ ਸੀਗਾ ਅੱਜ ਤੋਂ 8-9 ਮਹੀਨੇ ਪਹਿਲਾਂ, ਹੁਣ ਇਹਨਾਂ ਨੇ ਚੇਂਜ ਕਰਤਾ, ਕਹਿੰਦੇ ਚੰਡੀਗੜ੍ਹ ਹੋ ਕੇ ਆਊਗਾ।
ਨਹੀਂ, ਉਹ ਮੈਂ ਤੁਹਾਡੀ ਗੱਲ ਮੰਨ, ਲੇਕਿਨ ਇੰਨਾ ਨਾ ਟਾਈਮ ਲੱਗ ਰਿਹਾ ਕਿਉਂ ਵੀ ਕੰਮ ਕਿਉਂ ਹੋ ਕਿਉਂ ਨਹੀਂ ਰਿਹਾ, ਇਹਦਾ ਕੀ ਕਾਰਨ ਹੈ, ਰੀਜ਼ਨ?
ਸਰ ਅੰਦਰ ਦਫ਼ਤਰ 'ਚ ਬੈਠਦੇ ਨਹੀਂ ਕਲਰਕ ਜੀ, ਆਉਂਦੇ ਨਹੀਂ।
ਕਿਉਂ ਨਹੀਂ ਬੈਠੇ? ਕਿਉਂ ਨਹੀਂ ਬੈਠੇ?
ਆਰਟੀਓ ਸਾਹਿਬ ਨੂੰ ਮਿਲੋ।
ਆਹ ਆਰਟੀਓ ਸਾਹਿਬ ਨਹੀਂ ਦੋ ਦਿਨ ਆ ਰਹੇ ਜੀ, ਕੱਲ੍ਹ ਵੀ 10 ਮਿੰਟ ਆਏ ਸੀ ਕਿ ਚਲੇ ਗਏ, ਅੱਜ ਆਏ ਨਹੀਂ ਸਰ।
ਇਹਨਾਂ ਕਿੰਨੀ ਦੇਰ ਦਾ ਮਸਲਾ, ਕਿੰਨੀ ਦੇਰ ਦਾ ਚੱਲਦਾ ਰਿਹਾ?
ਇਹਨਾਂ ਦੇ 4-5 ਮਹੀਨੇ ਹੋ ਗਏ ਜੀ।
ਤੇ 4-5 ਮਹੀਨੇ ਦੇ ਬੰਦੇ ਬੈਠੇ ਹੀ ਨਹੀਂ ਇੱਥੇ, ਕੋਈ ਵੀ ਨਹੀਂ ਹੁੰਦਾ ਗਾ।
ਕੱਲੇ ਸਾਈਨ ਕਰਿਆ ਜੀ ਇਹਨਾਂ ਨੇ ਬਸ।
ਨਹੀਂ, ਆਰਟੀਓ ਤੇ ਇੱਥੇ ਕੋਈ ਵੀ ਨਹੀਂ ਹੁੰਦਾ, ਕੋਈ ਵੀ।
ਨਹੀਂ, ਸਾਈਨ ਤਾਂ ਕਰਵਾਏ ਵੇ ਸਰ, ਸਰ ਦੇ ਸਾਈਨ ਕਰਾਏ ਵੇ ਸਰ।
ਹਾਂ, ਜਦੋਂ ਤੁਸੀਂ ਸਾਈਨ ਕਰਵਾਏ ਸੀ ਫਿਰ ਉਸ ਵਕਤ ਤੁਸੀਂ ਇਹਨਾਂ ਨਾਲ ਇਹ ਗੱਲ ਨਹੀਂ ਕਰੀ ਸੀ ਵੀ ਇੱਦਾਂ ਮਤਲਬ ਕਿ ਜਿਹੜਾ ਹੈਗਾ ਕੰਮ ਕੰਪਲੀਟ ਨਹੀਂ ਹੋ ਰਿਹਾ ਤੇ ਕਾਰਨ ਕੀ ਹੈਗਾ?
ਨਹੀਂ, ਫਿਰ ਉਹ ਐਂਟਰੀ ਤਾਂ ਕਰਵਾ ਕੇ ਦੇਖੀ ਸੀ ਜੀ ਆਪਾਂ ਦੋ ਵਾਰੀ, ਪਰ ਉਹ ਫੀਸ ਨਹੀਂ ਭਰੀ ਜਾਂਦੀ ਜੀ ਉਹਦੀ ਸਿਸਟਮ ਦੇ ਵਿੱਚ ਵੀ ਆਨਲਾਈਨ ਕਾਪੀ ਸਾਰੀ ਗਲਤ ਬਣੀ ਵੀ ਇਹਨਾਂ ਦੀ।
ਹੂੰ ਹੂੰ ਹਾਂ, ਉਹੀ ਆ ਨਾ। ਅੱਛਾ,
ਹੁਣ ਤੁਸੀਂ ਕੀ ਕਿਹਾ ਇਹਨਾਂ ਨੂੰ, ਤੁਹਾਡਾ ਕਿੱਥੇ ਕੀ ਮੇਨ?
ਤੁਹਾਡੇ ਵੱਲੋਂ ਹੁਣ ਤੁਸੀਂ ਇਹਨਾਂ ਨੂੰ ਕੀ?
ਹੁਣ ਮੈਂ ਜੀ ਇਹਨਾਂ ਨੂੰ ਡਾਕੂਮੈਂਟ ਜਿਹੜੇ ਹੈਗੇ ਆ, ਫੋਟੋ ਕਾਪੀ ਇਹਨਾਂ ਕੋਲ ਹੈਗੀ ਹੈ, ਓਰੀਜਨਲ ਮੈਂ ਇਹਨਾਂ ਨੂੰ ਸਵੇਰੇ ਵਾਪਸ ਕਰ ਦੂੰਗਾ ਜੀ। ਠੀਕ ਹੈ, ਪੇਮੈਂਟ ਇਹਨਾਂ ਨੂੰ ਮੋੜਤੀ ਜੀ, ਵਾਪਸ ਕਰ।
ਅੱਛਾ, ਇਹ ਤਾਂ ਕਹਿੰਦੇ 50,000 ਰੁਪਏ ਲੱਤਾ ਤਾ ਤੋਂ।
ਨਹੀਂ ਸਰ, ਉਹ ਤਾਂ ਚਲੋ ਕੁਛ ਵੀ ਪਰ ਜਿਹੜਾ ਮੇਰੇ ਕੋਲੇ ਗੂਗਲ ਪੇ ਦੇ ਵਿੱਚ ਪਿਆ ਜੀ ਮੇਰੇ ਕੋਲੇ ਹੈ
ਇਹ ਰਿਕਾਰਡਿੰਗਾਂ ਕੱਢ ਲਾ ਤੂੰ ਬਾਈ, ਰਿਕਾਰਡਿੰਗਾਂ ਕੱਢ ਲੈ ਜਿਹੜੀਆਂ ਤੂੰ ਕਹਿਣਾ ਤੇਰੇ ਕੋਲ ਰਿਕਾਰਡਿੰਗਾਂ, ਤੇ ਤੂੰ ਦਿਖਾ ਸੁਣਾ ਦੇ ਸਾਰੀਆਂ।
ਕਾਹਦੀ।